Hello guys, my YouTube channel में आपका स्वागत है। गाइस, आप लोग देख सकते हो गुरु घर में, ਗੁਰਦੁਆਰੇ में ਯਾਨੀ ਕਿ ਪ੍ਰਸ਼ਾਦ ਕਿਵੇਂ ਪ੍ਰਸ਼ਾਦ ਬਣਦਾ ਹੈ, ਕੜਾਹ ਪ੍ਰਸ਼ਾਦ। ਅੱਜ ਤੁਹਾਨੂੰ ਵਿਧੀ ਦੱਸਾਂਗੇ ਕਿੱਦਾਂ ਮੈਂ ਪ੍ਰਸ਼ਾਦ ਬਣਾ ਰਿਹਾ। ਤੁਸੀਂ ਦੇਖ ਸਕਦੇ ਹੋ ਇੱਕ ਸਾਈਡ ਮੇਰੀ ਚਾਹ ਰੱਖੀ ਆ, ਜਿਹੜਾ ਅੰਮ੍ਰਿਤ ਵੇਲਾ ਚਾਰ ਵਜੇ ਨੇ, ਆਪ ਜੀ ਨੂੰ ਪ੍ਰਸ਼ਾਦ ਬਣਾ ਕੇ ਦਿਖਾ ਰਹੇ ਆ ਅੰਮ੍ਰਿਤ ਵੇਲੇ ਦਾ, ਜਿਹੜਾ ਆਪਾਂ ਥੋੜ੍ਹਾ ਹੀ ਬਣਾਉਂਦੇ ਆ। ਆਪ ਲੋਕ ਦੇਖ ਸਕਦੇ ਹੋ ਮੈਂ ਕੜਾਈ ਰੱਖੀ ਹੈ, ਕੜਾਈ ਦੇ ਵਿੱਚ ਆਟਾ ਪਾਇਆ, ਆਟਾ ਪਾ ਕੇ ਖੰਡ ਵੀ ਪਾਤੀ। ਹੁਣ ਦੇਖ ਲਓ ਮੈਂ ਖੰਡ ਪਾਵਾਂਗਾ। ਆਹ ਦੇਖੋ, ਇਸੀ ਤਰੀਕੇ ਨਾਲ ਆਪਾਂ ਪ੍ਰਸ਼ਾਦ ਬਣਾਉਣਾ ਹੈ। ਕਭੀ ਵੀ ਗੁਰੂ ਘਰ ਵਿੱਚ ਲੈ ਕੇ ਆਪਾਂ ਪ੍ਰਸ਼ਾਦ ਜਾਂਦੇ ਹਾਂ, ਅਰਦਾਸ ਬੇਨਤੀ ਕਰਾਉਂਦੇ ਹਾਂ, ਇਸੀ ਤਰੀਕੇ ਨਾਲ ਆਪਾਂ ਪ੍ਰਸ਼ਾਦ ਬਣਾਉਣਾ ਹੈ। ਆਪ ਆਪ ਲੋਕ ਦੇਖ ਸਕਦੇ ਹੋ ਅਤੇ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਜੀ। ਦਾਸ ਨੂੰ ਬਹੁਤ ਪਿਆਰ ਦਿਓ। ਆਹ ਦੇਖ ਸਕਦੇ ਹੋ ਮੈਂ ਹੁਣ ਖੰਡ ਪਾਵਾਂਗਾ, ਖੰਡ ਪਾ ਕੇ ਆਪਾਂ ਫਿਰ ਪਾਣੀ ਡਾਲਣਾ ਜੀ। ਆਹ ਵੇਖੋ ਜੀ, ਜਦੋਂ ਤੱਕ ਸਾਡਾ ਪ੍ਰਸ਼ਾਦ ਲਾਲ ਨਹੀਂ ਹੁੰਦਾ ਅਤੇ ਭੁੰਨ ਨਹੀਂ ਜਾਂਦਾ ਚੰਗੀ ਤਰ੍ਹਾਂ। ਹੁਣ ਖੰਡ ਪਾਈ ਹੈ ਮੈਂ ਦੋ ਚਮਚੇ, ਔਰ ਖੰਡ ਪਾ ਕੇ ਆਹ ਹੁਣ ਮੈਂ ਪਾਣੀ ਪਾਵਾਂਗਾ। ਤੁਹਾਨੂੰ ਦੇਖ ਸਕਦੇ ਹੋ ਵੀਡੀਓ ਕਿੱਦਾਂ ਕਿੱਦਾਂ ਦੀ ਲੱਗੀ ਤੁਹਾਨੂੰ, ਵਧੀਆ ਲੱਗੀ ਤਾਂ ਸ਼ੇਅਰ ਕਰੋ, ਕਮੈਂਟ ਕਰੋ ਜੀ। ਹੁਣ ਇਹ ਗਿਲਾਸ 'ਤੇ ਆਹ ਦੇਖੋ ਜੀ, ਆਹ ਵੇਖੋ ਹੁਣ ਪਾਣੀ ਆ ਗਿਆ ਜੇ, ਪਾਣੀ ਮੈਂ ਪਾਇਆ ਜੀ। ਪਾਣੀ ਪਾ ਕੇ ਇਹਨੂੰ ਹਿਲਾ ਕੇ ਚੰਗੀ ਤਰ੍ਹਾਂ ਵਧੀਆ ਮੈਟ ਕਰ ਲੈਣਾ ਜੀ। ਹਾਂਜੀ, ਆਹ ਤੁਸੀਂ ਵੇਖ ਸਕਦੇ ਹੋ ਜੀ, ਆਹ ਸਾਡਾ ਬਣ ਕੇ ਪ੍ਰਸ਼ਾਦ ਤਿਆਰ ਹਨ। ਕਿਉਂਕਿ ਕੜਾਹੀ ਦੇ ਵਿੱਚੋਂ ਨਹੀਂ ਲੱਗਣਾ ਚਾਹੀਦਾ, ਕੜਾਹੀ ਦੇ ਵਿੱਚ ਲੱਗ ਗਿਆ ਤਾਂ ਪ੍ਰਸ਼ਾਦ ਨਹੀਂ ਬਣਦਾ। ਆਪਾਂ ਕੜਾਹੀ ਐਨ ਪੂਰੀ ਰੋਸਟ ਕਰਨੀ ਆ, ਇਹਨੂੰ ਬਹੁਤ ਚੰਗੀ ਤਰ੍ਹਾਂ ਹਿਲਾਉਣਾ ਹੈ, ਹਿਲਾ ਕੇ ਚੰਗੀ ਤਰ੍ਹਾਂ ਕੜਾਹੀ ਦੇ ਵਿੱਚ ਨਹੀਂ ਆਉਣਾ ਚਾਹੀਦਾ। ਆਹ ਤੁਸੀਂ ਦੇਖ ਸਕਦੇ ਹੋ ਜੀ, ਆਹ ਸਾਡਾ ਪ੍ਰਸ਼ਾਦ ਹੁਣ ਥੋੜ੍ਹਾ ਪਾਣੀ ਪਾਇਆ ਮੈਂ, ਕਿਉਂਕਿ ਕੜਾਹੀ ਦੇ ਵਿੱਚ ਲੱਗਿਆ ਹੋਇਆ ਸਾਡੇ, ਇਹ ਬਹੁਤ ਵਧੀਆ ਨਾਲੇ ਪ੍ਰਸ਼ਾਦ ਬਣ ਗਿਆ। ਗੁਰੂ ਘਰ ਲੈ ਕੇ ਜਾ ਕੇ ਅਤੇ ਅਰਦਾਸ ਬੇਨਤੀ ਕਰਾਂਗੇ ਜੀ। ਆਹ ਵੇਖੋ ਜੀ, ਧੰਨਵਾਦ ਆਪ ਜੀ ਦਾ। ਵੀਡੀਓ ਕਿੱਦਾਂ ਦੀ ਲੱਗੀ ਆ ਅਤੇ ਕਮੈਂਟ ਕਰਕੇ ਸਾਨੂੰ ਦੱਸਣਾ ਦੀ ਕੀ ਕਮੀ ਰਹਿ ਗਈ ਹੈ, ਕੀ ਕਮੀ ਨਹੀਂ ਰਹੀ ਆ। ਗਾਇਸ, ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦੇਣਾ। ਅਤੇ ਤੁਸੀਂ ਦੇਖ ਸਕਦੇ ਹੋ ਹੁਣ ਮੈਂ ਲੈ ਕੇ ਜਾਵਾਂਗਾ ਇਹਨੂੰ ਫੜ ਕੇ ਆਪਣੇ ਬਾਟੇ ਵਿੱਚ ਪਾਉਣਾ, ਬਾਟੇ ਵਿੱਚ ਪਾ ਕੇ ਮੈਂ ਤੁਹਾਨੂੰ ਆਪਣਾ, ਹਾਂ ਮੈਂ ਕੱਪੜੇ 'ਤੇ ਫੜਤਾ। ਦੇਖੋ ਜੀ, ਤਾਂ ਹੁਣ ਸਾਡਾ ਪ੍ਰਸ਼ਾਦ ਤਿਆਰ ਹੈ। ਅਤੇ ਹੁਣ ਆਪ ਜੀ ਦੇਖ ਸਕਦੇ ਹੋ ਮੈਂ ਫੜ ਕੇ ਇਹਨੂੰ ਬਾਟੇ 'ਚ ਪਾਓ ਪਾਵਾਂਗਾ, ਬਾਟੇ 'ਚ ਪਾ ਕੇ ਫਿਰ ਮੈਂ ਤੁਹਾਨੂੰ ਦਿਖਾਵਾਂਗਾ। ਆਹ ਵੇਖੋ ਜੀ, ਸਾਡਾ ਪ੍ਰਸ਼ਾਦ ਬਣ ਕੇ ਤਿਆਰ ਹੈ ਮਹਾਰਾਜ ਦੀ ਕਿਰਪਾ ਨਾਲ। ਹਾਂਜੀ, ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਬਹੁਤ ਧੰਨਵਾਦ ਜੀ।